ਜ਼ਿਲ੍ਹਾ ਫਿਰੋਜ਼ਪੁਰ ਦਾ ਕਸਬਾ ਮੱਲਾਂਵਾਲਾ, ਜਿਸ ਅਧੀਨ ਆਉਂਦਾ ਪਿੰਡ ਦੂਲਾ ਸਿੰਘ ਵਾਲਾ, ਜਿੱਥੇ ਇੱਕ ਨੌਜਵਾਨ ਦਾ ਕਤਲ 315 ਦੇ ਫਾਇਰ ਮਾਰ ਕੇ ਕਰ ਦਿੱਤਾ ਗਿਆ ਹੈ। ਘਟਨਾ ਸਥਾਨ ਤੇ ਪਹੁੰਚੇ ਪੁਲਿਸ ਥਾਣਾ ਮੱਲਾਂਵਾਲੇ ਦੇ ਮੁਖੀ ਬਲਰਾਜ ਸਿੰਘ ਅਤੇ ਡੀਐਸਪੀ ਫਿਰੋਜ਼ਪੁਰ ਮੌਕੇ ਤੇ ਪਹੁੰਚੇ। ਮਿਲੀ ਜਾਣਕਾਰੀ ਅਨੁਸਾਰ ਪਿੰਡ ਦੂਲਾ ਸਿੰਘ ਦੇ ਵਾਸੀ ਬਚਿੱਤਰ ਸਿੰਘ ਨੇ ਬੀਤੀ ਰਾਤ ਆਪਣੇ 315 ਬੋਰ ਦੀ ਰਾਈਫਲ ਨਾਲ ਇੱਕ ਨੌਜਵਾਨ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਹੈ। ਮ੍ਰਿਤਕ ਦੀ ਪਹਿਚਾਣ ਸਤਨਾਮ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਕਮਾਲਾ ਮਿੱਡੂ ਵਜੋਂ ਹੋਈ ਹੈ। ਘਟਨਾ ਸਥਾਨ ਤੇ ਪਹੁੰਚੇ ਡੀਐਸਪੀ ਫਿਰੋਜ਼ਪੁਰ ਵੱਲੋਂ ਕਤਲ ਦਾ ਮੁੱਖ ਕਾਰਨ ਪ੍ਰੇਮ ਗਾਥਾ, ਨਜਾਇਜ਼ ਸਬੰਧ ਦੱਸੇ ਗਏ ਹਨ। ਦੇਖੋ ਪੂਰੀ ਰਿਪੋਰਟ। ਇਸ ਮੌਕੇ ਡੀਐਸਪੀ ਸਾਹਿਬ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ। ਫਿਰੋਜ਼ਪੁਰ ਤੋਂ ਅਨਮੋਲ ਰਤਨ ਦੇ ਨਾਲ ਜਰਨੈਲ ਸਿੰਘ ਦੀ ਖਾਸ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਤੁਸੀਂ ਸਾਡੇ ਫੇਸਬੁੱਕ ਚੈਨਲ ਤੇ ਨਵੇਂ ਹੋ ਤਾਂ ਫੇਸਬੁੱਕ ਚੈਨਲ ਨੂੰ ਫੋਲੋ ਐਂਡ ਲਾਈਕ ਜ਼ਰੂਰ ਕਰਨਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਬੀਤੀ ਰਾਤ ਜ਼ਿਲ੍ਹਾ ਫਿਰੋਜ਼ਪੁਰ ਦੇ ਥਾਣਾ ਮੱਲਾਂ ਵਾਲੇ ਦੇ ਅੰਤਰਗਤ ਪੈਂਦੇ ਪਿੰਡ ਬਸਤੀ ਦੁੱਲਾ ਸਿੰਘ ਵਾਲੀ ਵਿਖੇ ਸਤਨਾਮ ਸਿੰਘ ਸਨ ਆਫ ਬਲਦੇਵ ਸਿੰਘ ਵਾਸੀ ਕਮਾਲਾ ਪਿੱਡੂ ਤੇ ਸਤਨਾਮ ਸਿੰਘ ਦਾ ਜਿਹੜਾ ਹੈ ਬਖਸ਼ੀਸ਼ ਸਿੰਘ, ਬਚਿੱਤਰ ਸਿੰਘ ਸਨ ਆਫ ਸਲਵਿੰਦਰ ਸਿੰਘ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਉਹਦੇ ਸਬੰਧ ਦੇ ਵਿੱਚ ਅਸੀਂ ਜੋ ਮਦਈ ਲਿਖਾ ਰਹੇ, ਉਹਨਾਂ ਦਾ ਬਿਆਨ ਲਿਖਣ ਉਪਰੰਤ ਜਿਹੜੀ ਆ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਕੀ ਵਜ੍ਹਾ ਰੰਜਿਸ਼ ਸੀ?
ਮਦਈ ਜੋ ਲਿਖਾਉਣਗੇ ਉਹੀ ਹੈ। ਫਿਲਹਾਲ ਜਿਹੜੇ ਮੁੱਢਲੇ ਤੌਰ ਤੇ ਕੋਈ ਮਤਲਬ ਨਜਾਇਜ਼ ਸਬੰਧਾਂ ਦੀ ਜਿਹੜੀ ਗੱਲ ਉਹ ਸਾਹਮਣੇ ਆ ਰਹੀ ਹੈ, ਬਾਕੀ ਲਿਖਾਉਣ ਤੋਂ ਪਤਾ ਲੱਗੂਗਾ ਕੀ ਹੈ।
ਸਰ, ਇਹ ਕਤਲ ਕਿਸ ਚੀਜ਼ ਨਾਲ ਹੋਇਆ ਜੀ?
315 ਬੋਰ ਦੀ ਰਾਈਫਲ ਦੇ ਨਾਲ ਫਾਇਰ ਮਾਰ ਕੇ ਕਤਲ ਕੀਤਾ ਗਿਆ।